ਹਾਂਜੀ ਬੇਟਾ, ਆਪਾਂ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਪਾਰਟ ਤੀਜਾ ਜਾਂ ਪਾਰਟ ਸੀ ਆਪਾਂ ਕਹਿ ਦਈਏ। ਆਪਣਾ ਇੱਕ ਇੱਕ ਅੰਕ ਵਾਲਾ ਪਾਰਟ ਏ ਸੀ, ਦੋ ਵਾਲਾ ਤੇ ਚਾਰ ਵਾਲਾ ਪਾਰਟ ਸੀਗਾ ਬੀ। ਇਹਦੇ ਵਿੱਚ ਆਪਾਂ ਤੀਹ ਨੰਬਰ ਦਾ ਕੰਮ ਆਪਾਂ ਕਰ ਲਿਆ ਸੀ, ਇਹਦੇ ਵਿੱਚ ਆਪਾਂ ਬੱਤੀ ਨੰਬਰ ਦਾ ਕੰਮ ਕਰ ਲਿਆ ਸੀ। ਤੇ ਅੱਜ ਜਿਹੜਾ ਪਾਰਟ ਕਰਾਂਗੇ, ਉਹਦੇ ਵਿੱਚ ਆਪਾਂ ਛੇ ਛੇ ਨੰਬਰ ਦੇ ਤਿੰਨ ਸਵਾਲ ਆਉਣੇ ਆ ਵੈਸੇ ਤੁਹਾਨੂੰ, ਪਰ ਤਿੰਨਾਂ ਦੇ ਵਿੱਚ ਜਾਂਗੀ ਤਾਂ ਆਪਾਂ ਤਿੰਨ ਦੂਣੀ ਛੇ ਸਵਾਲ ਆਪਾਂ ਅੱਜ ਕਰਾਂਗੇ, ਪੱਕੇ ਹੋ ਜਾਣਗੇ ਤੁਹਾਡੇ, ਕਿਉਂਕਿ ਛੇ ਨੰਬਰ ਵਾਲੇ ਤੁਹਾਨੂੰ ਪਤਾ ਜ਼ਿਆਦਾ ਐਕਸਰਸਾਈਜ਼ਾਂ 'ਚ ਆਉਣੇ ਨੇ, ਉਹੀ ਤਿੰਨ ਚਾਰ ਐਕਸਰਸਾਈਜ਼ਾਂ 'ਚੋਂ ਹੀ ਆਉਂਦੇ ਨੇ। ਤੇ ਦੋ ਦੋ ਤਿੰਨ ਤਿੰਨ ਸਵਾਲ ਵੀ ਤੁਸੀਂ ਕਰ ਲਏ ਤਾਂ ਤੁਹਾਡਾ ਪੱਕਾ ਕੰਮ ਵਧੀਆ ਹੋ ਜਾਣਾ। ਚਲੋ ਆਪਾਂ ਸਟਾਰਟ ਕਰ ਰਹੇ ਹਾਂ। ਦੇਖੋ ਨਾ, ਆਪਣੇ ਕੋਲੇ ਛੇ ਛੇ ਅੰਕਾਂ ਵਾਲੇ ਪ੍ਰਸ਼ਨ ਨੇ। ਅੱਜ ਆਪਾਂ ਤਿਆਰੀ ਇਹਨਾਂ ਦੀ ਕਰਾਂਗੇ ਤਾਂ ਜੋ ਤੁਹਾਡੇ ਛੇ ਛੇ ਨੰਬਰਾਂ ਦੇ ਹੁੰਦਾ ਥੋੜ੍ਹਾ ਥੋੜ੍ਹਾ ਹੀ ਕੰਮ ਹੈ, ਥੋੜ੍ਹਾ ਥੋੜ੍ਹਾ ਲਿਖੀ ਚੱਲੀਏ ਆਪਾਂ ਦੇ ਨੰਬਰ ਬੜੇ ਵਧੀਆ ਆ ਜਾਂਦੇ ਨੇ। ਕਈ ਬੱਚੇ ਵਿਚਾਰੇ ਛੇ ਅੰਕਾਂ ਤੱਕ ਪਹੁੰਚ ਕੇ ਉਹੀ ਸਵਾਲ ਜਾਂ ਛੱਡ ਜਾਂਦੇ ਨੇ। ਛੱਡਣਾ ਕੁਛ ਨਹੀਂ ਹੈ, ਈਜੀ ਜਿਹਾ ਕੰਮ ਹੈ। ਤਾਂ ਇੱਥੇ ਲਿਖੇ ਨੇ ਮੀਨ, ਮੀਡੀਅਨ ਤੇ ਮੋਡ, ਤਿੰਨ ਚੀਜ਼ਾਂ ਆਪਾਂ ਨੇ ਕੱਢਣੀਆਂ ਨੇ, ਮੱਧਮਾਨ, ਬਹੁਲਕ ਤੇ ਮੱਧਕਾ। ਤਿੰਨੋਂ ਹੀ ਆਪਣੇ ਦੋ ਦੋ ਅੰਕਾਂ ਦੇ ਇੱਥੇ ਹੈਗੇ ਨੇਗੇ। ਤਾਂ ਪਹਿਲਾਂ ਆਪਾਂ ਕੱਢਦੇ ਹਾਂ ਮੀਨ, ਯਾਨੀ ਕਿ ਮੱਧਮਾਨ। ਮੀਨ ਬੜਾ ਸੌਖਾ ਹੁੰਦਾ ਹੈ। ਮੱਧਮਾਨ ਅੰਕਾਂ ਦਾ ਜੋੜ, ਜਿੰਨੇ ਵੀ ਲਿਖੇ ਨੇ ਸਾਰਿਆਂ ਦੇ ਵਿਚਾਲੇ ਤੁਸੀਂ ਨੇ ਲਿਖ ਕੇ ਜੋੜ ਕਰਦੇ ਜਾਣਾ। ਉੱਨੀ ਜੋੜ ਬਾਰਾਂ ਜੋੜ ਚੌਦਾਂ ਜੋੜ ਤੇਰਾਂ ਜੋੜ ਚੌਦਾਂ ਜੋੜ ਸਤਾਰਾਂ ਬਟੇ ਜਿੰਨੇ ਵੀ ਗਿਣਤੀ ਇਹਨਾਂ ਦੀ ਗਿਣਤੀ ਸੀਗੀ ਦਸ, ਤਾਂ ਆਪਾਂ ਜੋ ਜੋੜਿਆ, ਹੋ ਸਕਦਾ ਕੋਈ ਜੋੜ 'ਚ ਮਾੜਾ ਮੋਟਾ ਫਰਕ ਹੋਵੇ, ਤੁਸੀਂ ਜੋੜ ਸਕਦੇ, ਆਪਾਂ ਕਾਹਲੀ ਕਾਹਲੀ ਜੋੜਦੇ ਹਾਂ। ਇੱਕ ਸੌ ਚੁਤਾਲੀ ਨੂੰ ਦਸ ਤੇ ਵੰਡਾ ਕਿੰਨਾ ਆ ਜਾਊਗਾ? ਚੌਦਾਂ ਪੁਆਇੰਟ ਚਾਰ। ਤਾਂ ਆਪਣਾ ਇਹ ਕੀ ਆ ਗਿਆ? ਮੱਧ ਮਾਨ, ਯਾਨੀ ਕਿ ਮੀਨ ਆ ਗਿਆ। ਕਲੀਅਰ ਹੈ? ਇਹ ਤੁਹਾਡੇ ਦੋ ਅੰਕਾਂ ਦੀ ਚੀਜ਼ ਹੋਗੀ। ਹੁਣ ਆਪਣੇ ਨੇ ਪੁੱਛਿਆ ਬਹੁਲਕ ਯਾਨੀ ਕਿ ਮੋਡ। ਬਹੁਲਕ ਦਾ ਮਤਲਬ ਜਿਹੜੀ ਚੀਜ਼ ਸਭ ਤੋਂ ਵੱਧ ਵਾਰੀ ਆ ਰਹੀ ਹੈ। ਤਾਂ ਸਭ ਤੋਂ ਵੱਧ ਵਾਰੀ ਆਪਣੇ ਕੋਲ ਕੀ ਆ ਰਿਹਾ? ਦੇਖੋ ਧਿਆਨ ਨਾਲ, ਚੌਦਾਂ ਦੋ ਵਾਰੀ, ਤਿੰਨ ਵਾਰੀ, ਤਾਂ ਚੌਦਾਂ ਦਾ ਜਿਹੜਾ ਤਿੰਨ ਵਾਰੀ ਆ ਰਿਹਾ। ਤੇਰਾਂ ਦੇਖੋ, ਇੱਕ ਦੋ, ਤੇਰਾਂ ਦੋ ਵਾਰੀ ਹੈ, ਬਾਰਾਂ ਵੀ ਦੋ ਵਾਰੀ ਹੈ। ਤਾਂ ਚੌਦਾਂ ਦਾ ਜਿਹੜਾ ਤਿੰਨ ਵਾਰੀ ਆ ਰਿਹਾ, ਤਾਂ ਬਹੁਲਕ ਕੀ ਹੋ ਗਿਆ? ਚੌਦਾਂ। ਹੁਣ ਰਹਿ ਗਈ ਆਪਣੇ ਕੋਲ ਮੱਧਕਾ। ਮੱਧਕਾ ਵਾਸਤੇ ਕੀ ਕਰਨਾ ਹੁੰਦਾ? ਮੀਡੀਅਨ ਵਾਸਤੇ ਅੰਕਾਂ ਨੂੰ ਛੋਟੇ ਤੋਂ ਵੱਡੇ ਕ੍ਰਮ 'ਚ ਜਾਂ ਵੱਡੇ ਤੋਂ ਛੋਟੇ ਕ੍ਰਮ ਦੇ ਵਿੱਚ ਲਿਖਣਾ ਹੁੰਦਾ। ਤਾਂ ਸਭ ਤੋਂ ਛੋਟਾ ਕੀ ਹੈ ਮੇਰੇ ਕੋਲ ਉਰੇ? ਬਾਰਾਂ। ਬਾਰਾਂ ਦੇ ਉੱਤੇ ਕਾਟੀ ਵੀ ਨਾਲ ਦੀ ਨਾਲ ਲਾ ਦੇਣੀ ਤਾਂ ਜੋ ਗਲਤੀ ਨਾ ਪਵੇ। ਫਿਰ ਮੇਰੇ ਕੋਲ ਕੀ ਹੈ? ਤੇਰਾਂ।
ਤੇਰਾਂ ਤੇ ਵੀ ਕੱਟ ਹੀ ਲਾ ਦੇ। ਫਿਰ ਚੌਦਾਂ, ਇੱਕ ਦੋ ਤਿੰਨ, ਚੌਦਾਂ ਚੌਦਾਂ ਚੌਦਾਂ। ਫਿਰ ਮੇਰੇ ਕੋਲ ਕੀ ਹੈ? ਸੋਲਾਂ। ਫਿਰ ਮੇਰੇ ਕੋਲ ਕੀ ਹੈ? ਸਤਾਰਾਂ। ਫਿਰ ਕੀ ਹੈ? ਉੱਨੀ। ਤਾਂ ਇਹ ਆਪਣੇ ਕੋਲ ਰਕਮਾਂ ਨੇ। ਤੇ ਇਹਦੇ ਵਿੱਚ ਆਪਾਂ ਨੂੰ ਕੀ ਪੁੱਛਿਆ? ਮੱਧਕਾ। ਤਾਂ ਮੱਧਕਾ ਦਾ ਸਿੰਪਲ ਜਿਹਾ ਤਰੀਕਾ, ਛੋਟੇ ਜਿਹੇ ਮਾਤਰਾ 'ਚ ਅੱਗੋਂ ਪਿੱਛੋਂ ਇੱਕ ਇੱਕ ਰਕਮ ਕੱਟ ਦਿਓ, ਫਿਰ ਦੂਜੀ ਕੱਟ ਦਿਓ, ਫਿਰ ਤੀਜੀ ਕੱਟ ਦਿਓ, ਫਿਰ ਚੌਥੀ ਕੱਟ ਦਿਓ। ਜਿਹੜੇ ਸੈਂਟਰ 'ਚ ਬਚ ਗਈ, ਜੇ ਤਾਂ ਇੱਕ ਬਚ ਗਈ ਤਾਂ ਉਹੀ ਆਨਸਰ ਹੈ। ਇੱਥੇ ਇੱਕ ਨਹੀਂ ਬਚੀ, ਦੋ ਬਚ ਗਈਆਂ, ਤਾਂ ਦੋਨਾਂ ਦਾ ਜੋੜ ਕਰਕੇ ਬਟੇ ਦੋ ਕਰ ਦੇਣਾ। ਦੋਨਾਂ ਜੋੜ ਕਿੰਨਾ? ਅਠਾਈ ਵੰਡੇ ਦੋ ਕਿੰਨਾ ਹੁੰਦਾ? ਚੌਦਾਂ। ਤਾਂ ਆਪਣਾ ਮੱਧਕਾ ਵੀ ਕੀ ਨਿਕਲਿਆ? ਚੌਦਾਂ, ਚੌਦਾਂ। ਕਲੀਅਰ ਹੈ ਬੇਟਾ? ਹੁਣ ਆਪਾਂ ਅੱਗੇ ਚੱਲੀਏ। ਅਗਲਾ ਸਵਾਲ ਆਪਣੇ ਕੋਲੇ ਦੋ ਸੌ ਸਟੂਡੈਂਟ ਨੇ ਛੇਵੀਂ ਸੱਤਵੀਂ ਜਮਾਤ ਤੇ, ਉਹਨਾਂ ਨੂੰ ਪੁੱਛਿਆ ਉਹਨਾਂ ਅਧਿਆਪਕ ਨੇ ਵੀ ਆਪਾਂ ਕਿਹੜਾ ਤੁਹਾਡਾ ਫੇਵਰੇਟ ਕਲਰ ਹੈ, ਵੀ ਉਹਦੇ ਹਿਸਾਬ ਨਾਲ ਆਪਾਂ ਸਕੂਲ ਦੀ ਬਿਲਡਿੰਗ ਨੂੰ ਕਲਰ ਕਰਾਵਾਂਗੇ ਜਿਹੜੇ ਵੱਧ ਬੱਚੇ ਕਹਿਣਗੇ। ਚਲੋ ਫਿਰ ਬੱਚਿਆਂ ਤੋਂ ਪੁੱਛੀ ਗਏ ਤੇ ਪੁੱਛਣ ਦੇ ਹਿਸਾਬ ਨਾਲ ਉਹਨਾਂ ਨੇ ਕੀ ਬਣਾਉਣੀ ਸੀ? ਇੱਕ ਛੜ ਗ੍ਰਾਫ, ਜਿਹਨੂੰ ਅੰਗਰੇਜ਼ੀ 'ਚ ਆਪਾਂ ਬੋਲਦੇ ਆ ਬਾਰ ਗ੍ਰਾਫ। ਤਾਂ ਇੱਦਾਂ ਇੱਦਾਂ ਕਰਕੇ ਉਹਨਾਂ ਨੇ ਇੱਕ ਛੜ ਬਣਾ ਲਈ, ਜਿਹਦੇ 'ਚ ਇੱਧਰਲੇ ਪਾਸੇ ਲੈ ਲਿਆ ਆਪਣਾ ਕਲਰ, ਜਿਹਨੂੰ ਆਪਾਂ ਕਹਿੰਦੇ ਆ ਰੰਗ, ਤੇ ਦੂਜੇ ਪਾਸੇ ਕੀ ਲੈ ਲਏ? ਵਿਦਿਆਰਥੀਆਂ ਦੀ ਵਿਦਿਆਰਥੀ ਲੈ ਲਏ। ਠੀਕ ਹੈ, ਥੋੜ੍ਹਾ ਸੋਹਣਾ ਲਿਖਿਆ, ਆਪਾਂ ਦੁਬਾਰਾ ਲਿਖ ਦਿੰਦੇ ਹਾਂ, ਸਟੂਡੈਂਟਸ ਅੰਗਰੇਜ਼ੀ 'ਚ ਲਿਖ ਦਿੰਦੇ ਹਾਂ। ਠੀਕ ਹੈ, ਉੱਪਰ ਨੂੰ ਆਪਾਂ ਸਟੂਡੈਂਟ ਲਵਾਂਗੇ, ਘੱਟ ਤੋਂ ਘੱਟ ਉੱਨੀ ਨੇ, ਵੱਧ ਤੋਂ ਵੱਧ ਆਪਣੇ ਕੋਲ ਕਿੰਨੇ ਨੇ? ਪਚਵੰਜਾ। ਦੇਖੋ ਤਾਂ ਦਸ ਦਸ ਦੇ ਲੈ ਲਓ, ਦਸ, ਵੀਹ, ਤੀਹ, ਚਾਲੀ, ਪੰਜਾਹ, ਸੱਠ, ਸੱਠ ਤੱਕ ਲੈ ਲਓ, ਬਸ ਬਹੁਤ ਹੈ। ਤੇ ਹੁਣ ਆਪਾਂ ਛੜਾ ਬਣਾਉਣ ਲੱਗਾਂਗੇ। ਪਹਿਲਾਂ ਲਾਲ ਰੰਗ ਦੀ ਛੜੀ ਹੈ, ਕਿੰਨੇ? ਤਰਤਾਲੀ। ਤਾਂ ਚਾਲੀ ਤੋਂ ਥੋੜ੍ਹਾ ਜਿਹਾ ਉੱਪਰ ਚਲੇ ਜਾਣਾ। ਇੱਦਾਂ ਕੋਈ ਹਾਰਡ ਐਂਡ ਫਾਸਟ ਰੂਲ ਨਹੀਂ ਹੁੰਦਾ ਵੀ ਤਰਤਾਲੀ ਹੈ, ਜੇ ਗ੍ਰਾਫ 'ਤੇ ਬਣਾਉਂਗੇ ਫਿਰ ਤਾਂ ਦੇਖੋ ਕਲੀਅਰ ਹੀ ਹੋ ਜੂ। ਤਾਂ ਪਹਿਲੀ ਛੜ ਹੋ ਗਈ ਲਾਲ ਰੰਗ ਦੀ, ਦੂਜੀ ਹੈਗੀ ਹਰੀ ਉੱਨੀ, ਲਗਭਗ ਵੀਹ ਤੱਕ ਲੈ ਜਾਓ, ਇਹ ਹੋ ਗਿਆ ਤੁਹਾਡੇ ਕੋਲ ਹਰਾ। ਫਿਰ ਹੈਗਾ ਨੀਲਾ ਪਚਵੰਜਾ, ਨੀਲੀ ਛੜ ਸਭ ਤੋਂ ਉੱਪਰ ਜਾਊਗੀ, ਪੰਜਾਹ ਤੇ ਸੱਠ ਦੇ ਜਮਾਂ ਵਿਚਾਲੇ 'ਚ ਲੈ ਜਾਣੀ ਆ, ਇਹ ਹੋ ਗਈ ਨੀਲੀ। ਫਿਰ ਹੈਗਾ ਪੀਲਾ, ਕਿੰਨਾ ਹੈਗਾ? ਉਣੰਜਾ, ਇਹ ਪੰਜਾਹ ਤੱਕ ਜਾਊਗਾ, ਪੰਜਾਹ ਤੋਂ ਮਾੜਾ ਕੁ ਘੱਟ ਛੱਡ ਦਿਓ, ਉਣੰਜਾ। ਫਿਰ ਹੈਗਾ ਔਰੇਂਜ, ਯਾਨੀ ਕਿ ਨਾਰੰਗੀ। ਚਲੋ ਔਰੇਂਜ ਆਪਣੇ ਕੋਲ ਹੈ ਨਹੀਂ, ਮਲਟੀ ਕਲਰ ਲੈ ਲੈਂਦੇ ਆਪਾਂ। ਠੀਕ ਹੈ, ਇਹ ਔਰੇਂਜ ਹੈ ਨਹੀਂ, ਆ ਸੀ। ਠੀਕ ਹੈ, ਹੁਣ ਆਪਣੇ ਕੋਲ ਔਰੇਂਜ ਲੈਣਾ ਚੌਂਤੀ, ਤਾਂ ਇਹ ਆਪਣੇ ਕੋਲੇ ਪੰਜ ਰੰਗ ਆਪਾਂ ਨੇ ਲੈ ਲਏ ਤੇ ਇਹ ਆਪਣੇ ਕੋਲ ਛੜਾਂ ਬਣ ਗਈਆਂ। ਛੜਾਂ ਤੋਂ ਬਾਅਦ ਉਹਨਾਂ ਨੇ ਆਪਣਾ ਸਵਾਲ ਕੀ ਪੁੱਛਿਆ ਵੀ ਇਹ ਦੱਸੋ ਸਭ ਤੋਂ ਵੱਧ ਰੰਗ ਕਿਹੜਾ ਪਸੰਦ ਕੀਤਾ ਜਾਂਦਾ, ਮੋਸਟ ਪ੍ਰੈਫਰਡ, ਪਹਿਲਾ ਸਵਾਲ। ਤਾਂ ਸਭ ਤੋਂ ਵੱਧ ਜਿਹਦੀ ਛੜ ਸਭ ਤੋਂ ਉੱਚੀ ਹੈ ਕਿਹੜਾ ਕਲਰ ਹੈ? ਨੀਲਾ। ਲੀਸਟ ਸਭ ਤੋਂ ਘੱਟ ਪਸੰਦ ਕਿਹੜਾ ਕੀਤਾ ਜਾਂਦਾ? ਜਿਹਦੀ ਛੜ ਸਭ ਤੋਂ ਛੋਟੀ ਹੈ ਹਰੇ ਵਾਲੀ, ਤਾਂ ਕਿਹੜਾ ਕਲਰ ਹੈ? ਹਰਾ। ਤਾਂ ਸਭ ਤੋਂ ਵੱਧ ਪਸੰਦ ਹੋਇਆ ਨੀਲਾ, ਸਭ ਤੋਂ ਘੱਟ ਕਿਹੜਾ ਹੋਇਆ? ਹਰਾ, ਮਤਲਬ ਗ੍ਰੀਨ, ਨੀਲਾ ਮਤਲਬ ਬਲੂ। ਤੇ ਆਪਣੇ ਕੀ ਆ ਗਏ ਆਨਸਰ। ਇੰਨਾ ਕੁ ਕੰਮ ਹੈ, ਤੁਹਾਡੇ ਛੇ ਨੰਬਰ ਪੱਕੇ ਨੇ। ਤਾਂ ਉਸ ਤੋਂ ਬਾਅਦ ਪੰਦਰਵਾਂ ਸਵਾਲ ਹੈ, ਬੜਾ ਹੀ ਈਜੀ ਹੈ, ਇਹਨੂੰ ਹੱਲ ਕਰਨਾ। ਦੋ ਤਿੰਨ ਐਕਸ ਘਟਾਓ ਇੱਕ ਬਰਾਬਰ ਹੈ ਦਸ, ਤਾਂ ਦੋ ਤੀਏ ਛੇ, ਦੋ ਏਕਮ ਦੋ ਬਰਾਬਰ ਹੈ ਦਸ, ਤਾਂ ਦੋ ਉਧਰ ਚਲਾ ਗਿਆ, ਦਸ ਜੋੜ ਦੋ, ਤਾਂ ਛੇ ਐਕਸ ਬਰਾਬਰ ਹੈ ਬਾਰਾਂ, ਤਾਂ x ਬਰਾਬਰ ਹੈ ਬਾਰਾਂ ਬਟੇ ਛੇ ਬਰਾਬਰ ਹੈ ਦੋ। ਇੰਨਾ ਕੁ ਸਵਾਲ ਹੈ ਤਾਂ ਤੁਹਾਡੇ ਛੇ ਨੰਬਰਾਂ ਦਾ ਹੈਗਾ। ਤੁਸੀਂ ਆਪ ਦੇਖੋ, ਬੜਾ ਈਜੀ ਸੀ, ਦੋ ਜਾਂ ਚਾਰ ਨੰਬਰ 'ਚ ਚਾਹੀਦਾ, ਚਲੋ ਛੇ 'ਚ ਪਾ ਰੱਖਿਆ, ਠੀਕ ਹੈ। ਉਸ ਤੋਂ ਬਾਅਦ ਜਾਂ ਵਾਲਾ ਸਵਾਲ ਹੈ, ਇੱਕ ਸੰਖਿਆ ਦੇ ਚਾਰ ਗੁਣਾ ਵਿੱਚੋਂ ਨੌ ਘਟਾਉਣ ਤੇ ਤਰਤਾਲੀ ਪ੍ਰਾਪਤ ਹੁੰਦਾ। ਇੱਕ ਸੰਖਿਆ ਇੱਥੇ ਕਿੰਨੀ ਹੋ ਗਈ? X, ਉਹਦਾ ਚਾਰ ਗੁਣਾ, ਚਾਰ ਟਾਈਮਜ਼ ਏ ਨੰਬਰ ਚਾਰ ਐਕਸ ਵਿੱਚੋਂ ਨੌ ਘਟਾਉਣ ਤੇ ਮਾਈਨਸ ਨੌ ਕਿੰਨਾ ਪ੍ਰਾਪਤ ਹੁੰਦਾ? ਤਰਤਾਲੀ। ਤਾਂ ਚਾਰ ਐਕਸ ਮਾਈਨਸ ਨੌ ਬਰਾਬਰ ਹੈ ਤਰਤਾਲੀ। ਜੇ ਇੰਨਾ ਵੀ ਲਿਖਣਾ, ਦੇਖੋ ਇਹ ਵੀ ਤੁਹਾਡੇ ਤਿੰਨ ਨੰਬਰ ਦਾ ਕੰਮ ਤਾਂ ਹੋ ਹੀ ਗਿਆ। ਤਾਂ ਚਾਰ ਐਕਸ ਬਰਾਬਰ ਨੌ ਨੂੰ ਇੱਧਰਲੇ ਪਾਸੇ ਲੈ ਜਾਓ, ਤਰਤਾਲੀ ਜੋੜ ਨੌ, ਤਰਤਾਲੀ ਦੇ ਨੌ ਕਿੰਨੇ ਹੁੰਦੇ ਨੇ? ਬਵੰਜਾ। ਤਾਂ x ਬਰਾਬਰ ਹੈ ਬਵੰਜਾ ਬਟੇ ਚਾਰ ਬਰਾਬਰ ਕਿੰਨਾ ਆ ਗਿਆ? ਤੇਰਾਂ। ਤਾਂ ਫਾਈਂਡ ਇਹ ਨੰਬਰ ਪੁੱਛਿਆ ਹੀ, ਨੰਬਰ ਕਿੰਨਾ ਆ ਗਿਆ? ਇਸ ਲਈ ਸੰਖਿਆ, ਤਾਂ ਅੱਗੇ ਲਿਖਦੇ ਇਸ ਲਈ ਸੰਖਿਆ ਬਰਾਬਰ ਹੈ ਤੇਰਾਂ, ਇਸ ਲਈ ਸੰਖਿਆ ਬਰਾਬਰ ਹੈ ਤੇਰਾਂ। ਇੰਨਾ ਕੁ ਕੰਮ ਹੈ ਤੇ ਤੁਹਾਡੇ ਛੇ ਅੰਕ ਪੱਕੇ ਨੇ। ਅੱਗੇ ਹੈ ਏਰੀਆ ਆਫ ਰੈਕਟੈਂਗਲ ਦੇਤਾ ਪੰਜ ਸੌ ਅੱਸੀ, ਲੈਂਥ ਵੀ ਦੇਤੀ, ਕੀ ਪੁੱਛੀ ਹੈ? ਪਹਿਲਾਂ ਵਿਡਥ, ਤੇ ਏਰੀਆ ਕਿੰਨਾ ਦਿੱਤਾ? ਪੰਜ ਸੌ ਅੱਸੀ, ਖੇਤਰਫਲ, ਏਰੀਆ ਮਤਲਬ ਖੇਤਰਫਲ। ਲੰਬਾਈ ਲੈਂਥ ਕਿੰਨੀ ਹੈ? ਉਨੱਤੀ। ਤੇ ਪੁੱਛੀ ਗਈ ਆਪਣੇ ਤੋਂ ਬ੍ਰੈਡਥ। ਪੰਜਾਬੀ ਵਾਲੇ ਏਰੀਏ ਜਗ੍ਹਾ ਖੇਤਰਫਲ ਲਿਖ ਲਓ, ਲੈਂਥ ਦੀ ਜਗ੍ਹਾ ਤੇ ਲੰਬਾਈ, ਬ੍ਰੈਡਥ ਦੀ ਜਗ੍ਹਾ ਤੇ ਚੌੜਾਈ।
ਤਾਂ ਚੌੜਾਈ ਕੀ ਹੁੰਦੀ ਹੈ? ਏਰੀਆ ਬਟੇ ਲੈਂਥ। ਪੰਜ ਸੌ ਅੱਸੀ ਬਟੇ ਉਨੱਤੀ। ਕਿਉਂ? ਕਿਉਂਕਿ ਏਰੀਆ ਬਰਾਬਰ ਹੁੰਦਾ ਲੈਂਥ ਗੁਣਾ ਬ੍ਰੈਡਥ, ਤੇ ਮੈਂ ਜੇ ਬੀ ਕੱਢਣੀ ਹੈ ਬ੍ਰੈਡਥ, ਤਾਂ ਲੈਂਥ ਇਹਦੇ ਕੀ ਹੋ ਜੂਗੀ? ਏਰੀਏ ਦੇ ਨੀਚੇ ਹੋ ਜੂ। ਉੱਪਰ ਲਿਖਿਆ ਮੈਂਨੇ ਸੱਜੇ ਕਾਰਨਰ ਤੇ। ਪੰਜ ਸੌ ਅੱਸੀ ਨੂੰ ਉਨੱਤੀ ਵੰਡੇ ਉਨੱਤੀ ਇੱਕ ਉਨੱਤੀ, ਉਨੱਤੀ ਦੂਣਾ ਅਠਵੰਜਾ, ਤਾਂ ਕਿੰਨਾ ਆ ਗਿਆ? ਵੀਹ। ਤਾਂ ਜਿਹੜੀ ਚੌੜਾਈ ਆ ਗਈ ਮੇਰੇ ਕੋਲ ਕਿੰਨੀ ਆ ਗਈ? ਵੀਹ ਸੈਂਟੀਮੀਟਰ। ਕਲੀਅਰ ਇੱਥੋਂ ਤੱਕ? ਚਲੋ, ਹੁਣ ਆਪਣੇ ਤੋਂ ਅੱਗੇ ਪੁੱਛਿਆ ਪੈਰੀਮੀਟਰ, ਪਰਿਮਾਪ। ਤਾਂ ਪੈਰੀਮੀਟਰ, ਪੰਜਾਬੀ ਵਾਲੇ ਬੱਚੇ ਲਿਖਦੇ ਹੋ ਪਰਿਮਾਪ। ਹੁਣ ਪਰਿਮਾਪ ਦਾ ਸੂਤਰ ਤਾਂ ਪਤਾ ਹੀ ਹੈ, ਦੋ ਬਰੈਕਟ 'ਚ ਐਲ ਜੋੜ ਬੀ, ਲੰਬਾਈ ਜੋੜ ਚੌੜਾਈ। ਤਾਂ ਦੋ, ਲੰਬਾਈ ਕਿੰਨੀ ਸੀ? ਉਨੱਤੀ, ਚੌੜਾਈ ਕਿੰਨੀ ਸੀ? ਵੀਹ। ਤਾਂ ਦੋ ਗੁਣਾ ਉਨੱਤੀ ਤੇ ਵੀਹ ਕਿੰਨੇ ਹੁੰਦੇ? ਉਣੰਜਾ, ਉਣੰਜਾ ਦੂਨੀ ਅਠਾਨਵੇਂ ਸੈਂਟੀਮੀਟਰ। ਬਸ ਇੰਨੇ ਹੀ ਕੰਮ ਸੀ। ਬੱਚੇ ਕਹਿੰਦੇ ਛੇ ਨੰਬਰ ਦਾ। ਹਾਂਜੀ ਬੇਟਾ, ਛੇ ਨੰਬਰ ਦਾ ਸਵਾਲ ਸੀ। ਤਿੰਨ ਨੰਬਰ ਦੀ ਚੌੜਾਈ, ਤਿੰਨ ਨੰਬਰ ਦਾ ਪਰਿਮਾਪ। ਅਗਲਾ ਸਵਾਲ ਹੈ, ਬੜਾ ਹੀ ਈਜੀ ਹੈ। ਵਰਗਾਂ ਦੀ ਗਿਣਤੀ ਕਰਕੇ ਆਪਾਂ ਨੇ ਕੀ ਲੱਭਣਾਗਾ? ਏਰੀਆ, ਖੇਤਰਫਲ। ਦੇਖੋ, ਇਹ 'ਚ ਆਪਾਂ ਜੇ ਲਿਖਣ ਲੱਗੇ, ਇਹਦੇ 'ਚ ਮੈਂ ਇਹਦੇ ਤਿੰਨ ਪਾਰਟ ਬਣਾ ਦਿੰਦਾ। ਇੱਕ ਤਾਂ ਆਹ ਵਾਲਾ ਪਾਰਟ ਦੇਖੋ, ਇਹਦੇ 'ਚ ਕਿੰਨੀਆਂ ਡੱਬੀਆਂ ਨੇ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਨੀਚੇ ਨੂੰ ਕਿੰਨੀਆਂ ਨੇ? ਚਾਰ। ਉਹ ਇੱਧਰ ਨੂੰ ਕਿੰਨੀਆਂ ਨੇ? ਅੱਠ। ਤਾਂ ਇਹਦਾ ਖੇਤਰਫਲ ਕਿੰਨਾ ਹੋ ਗਿਆ? ਅੱਠ ਚੌਕਾ ਬੱਤੀ। ਇਸ ਤਰ੍ਹਾਂ ਇਹ ਵਾਲੇ ਪਾਰਟ ਦਾ, ਇਹਦੇ ਵਿੱਚ ਦੇਖੋ ਡੱਬੀਆਂ ਕਿੰਨੀਆਂ? ਗਿਆਰਾਂ ਗੁਣਾ ਚਾਰ, ਚੁਤਾਲੀ। ਤਾਂ ਦੋ ਪਾਰਟ ਆਪਾਂ ਨੇ ਕੱਢ ਲਏ। ਇਸ ਪਾਰਟ ਦਾ ਕਿੰਨਾ ਹੋ ਗਿਆ? ਬੱਤੀ। ਇਸ ਵਾਲੇ ਪਾਰਟ ਦੇ ਵਿੱਚ ਅੱਠ ਡੱਬੇ ਇੱਥੋਂ ਤੱਕ, ਤਿੰਨ ਇੱਧਰ ਨੂੰ ਹੋਰ ਹੋ ਗਈਆਂ ਸੀ, ਗਿਆਰਾਂ ਸੀਗੀਆਂ, ਤਾਂ ਗਿਆਰਾਂ ਗੁਣਾ ਚਾਰ ਬਰਾਬਰ ਹੈ ਚੁਤਾਲੀ। ਇਹਦਾ ਦੇਖੋ ਕਲੀਅਰ ਹੀ ਹੈ। ਨੀਚੇ ਵਾਲੇ ਪਾਰਟ ਦੇ ਵਿੱਚ ਦੇਖੋ ਧਿਆਨ ਨਾਲ, ਇਹਦੇ ਵਿੱਚ ਬੇਟਾ ਦੋ ਤਰ੍ਹਾਂ ਨਾਲ ਕੀਤਾ ਜਾਂਦਾ, ਪਰ ਅੱਜ ਕੱਲ੍ਹ ਇੱਦਾਂ ਹੀ ਕਰਨ ਲੱਗ ਗਏ, ਜਿਹੜੀ ਡੱਬੀ ਤੁਹਾਨੂੰ ਲੱਗਦਾ ਵੀ ਅੱਧੀ ਜਾਂ ਅੱਧੀ ਤੋਂ ਵੱਧ ਆ, ਉਹਨੂੰ ਪੂਰੀ ਲੈ ਲੈਂਦੇ ਨੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ। ਅੱਗੇ ਹੋਰ ਵੱਡੀ ਕਰਦੀ, ਗਿਆਰਾਂ ਉੱਪਰ ਹੋ ਗਏ। ਫਿਰ ਅੱਧੀ ਤੋਂ ਘੱਟ ਹੈ, ਇਹਨੂੰ ਛੱਡ ਦਿਓ। ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਇਹ ਅੱਧੀ ਇਹਨੂੰ ਲੈ ਲਓ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਇਹ ਅੱਧੀ ਇਹਨੂੰ ਵੀ ਗਿਣ ਲਓ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ।
ਇਹਦਾ ਆਪਣਾ ਉੱਪਰਲਾ ਕਿੰਨਾ ਆਇਆ ਸੀ? ਬੱਤੀ। ਉਹਦੇ ਨੀਚੇ ਕਿੰਨਾ ਆਇਆ ਸੀ? ਚੁਤਾਲੀ। ਇਹ ਕਿੰਨਾ ਆ ਗਿਆ? ਇਕੱਤੀ। ਤੇ ਲਿਓ ਖੇਤਰਫਲ ਬਰਾਬਰ ਬੱਤੀ ਜੋੜ ਚੁਤਾਲੀ ਜੋੜ ਇਕੱਤੀ। ਬੱਤੀ, ਚੁਤਾਲੀ ਤੇ ਇਕੱਤੀ ਕਿੰਨੇ ਬਣ ਗਏ? ਇੱਕ ਸੌ ਸੱਤ। ਹੁਣ ਕੋਈ ਬੱਚਾ ਕਹਿੰਦਾ ਜੀ ਗਿੰਦੇ ਗਿੰਦੇ ਵੀ ਮੇਰਾ ਤਾਂ ਇਹਦਾ ਤਾਂ ਬੱਤੀ ਦੇਖੋ ਆਉਣਾ ਹੀ ਆਉਣਾ, ਇਹਦਾ ਵੀ ਚੁਤਾਲੀ ਆਉਣਾ ਹੀ ਆਉਣਾ, ਇਹਦਾ ਆਪਾਂ ਕਿੰਨਾ ਕੱਢਿਆ ਸੀ? ਇਕੱਤੀ। ਕੋਈ ਬੱਚਾ ਕਹਿੰਦਾ ਮੈਨੇ ਇਕੱਤੀ ਨਹੀਂ ਨਿਕਲਿਆ, ਮੇਰੇ ਤੋਂ ਤਾਂ ਤੀਹ ਨਿਕਲਿਆ, ਤਾਂ ਵੀ ਕੋਈ ਚੱਕਰ ਨਹੀਂ। ਇਹਨਾਂ ਨੇ ਤਾਂ ਲਿਖਿਆ ਹੈਗਾ ਐਸਟੀਮੇਟ, ਐਸਟੀਮੇਟ ਦੇ ਵਿੱਚ ਡੱਬੀ ਇੱਕ ਅੱਧੀ ਇੱਧਰ ਉੱਧਰ ਹੋ ਸਕਦੀ ਹੈ। ਤਾਂ ਬੱਤੀ ਜੋੜ ਚੁਤਾਲੀ ਜੋੜ ਇਕੱਤੀ ਬਰਾਬਰ ਇੱਕ ਸੌ ਸੱਤ ਵਰਗ ਇਕਾਈ। ਤਾਂ ਤੁਹਾਡਾ ਆਨਸਰ ਇੱਕ ਸੌ ਸੱਤ ਦੇ ਨੇੜੇ ਤੇੜੇ ਹੋ ਸਕਦਾ। ਜੇ ਕਿਸੇ ਬੱਚੇ ਦਾ ਇੱਕ ਸੌ ਅੱਠ ਨਿਕਲਿਆ, ਇੱਕ ਸੌ ਨੌ ਨਿਕਲਿਆ, ਉਹ ਵੀ ਠੀਕ ਹੈ। ਕਿਸੇ ਬੱਚੇ ਦਾ ਇੱਕ ਸੌ ਚਾਰ ਰਹਿ ਗਿਆ, ਇੱਕ ਸੌ ਪੰਜ ਰਹਿ ਗਿਆ, ਉਹ ਵੀ ਠੀਕ ਹੈ। ਠੀਕ ਹੈ ਬੇਟਾ, ਵਧੀਆ ਸਮਝ ਲੱਗ ਗਿਆ। ਦੋ ਤੁਹਾਡੇ ਪੇਪਰ ਮੈਂ ਐਤਕੀ ਦੋ ਹਜ਼ਾਰ ਚੌਵੀ ਵਾਲੇ ਹੀ ਕਰਵਾਤੇ, ਉਸ ਤੋਂ ਬਿਨਾਂ ਦੋ ਹਜ਼ਾਰ ਤੇਈ ਵਾਲੇ, ਦੋ ਹਜ਼ਾਰ ਬਾਈ ਵਾਲੇ ਵੀ ਪੇਪਰ ਆਪਣੇ ਚੈਨਲ 'ਤੇ ਪਏ ਨੇ, ਸਾਰੇ ਦੇਖ ਲਓ, ਪੂਰੀ ਤਿਆਰੀ ਹੋ ਜੂ। Thank you ਬੇਟਾ।